ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਈਸ਼ਵਰ ਦੇ ਵਿਛੋੜੇ ਦਾ ਦੁੱਖ ਸਮੇਂ ਨੂੰ ਇਤਨਾ ਲੰਬਾ ਕਰ ਦਿੰਦਾ ਹੈ, ਚਾਰ ਪਹਿਰ ਚੌ ਜੁਗੇ ਸਮਾਨ ਹੈ। ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਹੋ ਜਾਂਦੇ, ਨਹੀਂ ਲੰਘਦਾ, ਸਮਾਂ ਲੰਬਾ ਹੋ ਜਾਂਦਾ ਹੈ। ਸੁੱਖ ਦੇ ਚ ਸਮਾਂ ਛੋਟਾ ਹੋ ਜਾਂਦਾ ਹੈ, ਬੰਦਾ ਕਹਿੰਦਾ ਅੱਜ ਦਾ ਦਿਨ ਹੁਣੇ ਆਇਆ ਤੇ ਹੁਣੇ ਚਲਾ ਗਿਆ। ਰਸ ਦੇ ਚ ਸਮਾਂ ਛੋਟਾ ਹੋ ਜਾਂਦਾ ਹੈ, ਕਹਿੰਦਾ ਘੰਟਾ ਇੰਜ ਲੰਘਿਆ ਜਿਵੇਂ ਇੱਕ ਮਿੰਟ। ਸਮਾਧੀ ਦੇ ਸਮਾਂ ਖੋ ਜਾਂਦਾ, ਨਹੀਂ ਰਹਿੰਦਾ, ਪਰਮਾਤਮਾ ਦੇ ਸਮਾਂ ਨਹੀਂ ਹੈ। ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ, ਮਨ ਭੱਜਦਾ ਹੈ ਦੌੜਦਾ ਹੈ ਸਮੇਂ ਦੇ ਵਿੱਚ, ਵਕਤ ਦੇ ਵਿੱਚ। ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਾ ਜਾਂਦਾ ਹੈ ਮਨ, ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ ਹੈ ਮਨ, ਭਵਿੱਖ ਦੀ ਚਿੰਤਾ, ਭੂਤਕਾਲ ਦੀਆਂ ਯਾਦਾਂ। ਇਸ ਮਨ ਨੂੰ ਸਮੇਂ ਦੇ ਚੋਂ ਕੱਢਣਾ ਹੈ, ਤੇ ਜੇ ਸਮੇਂ ਦੇ ਚੋਂ ਕੱਢਣਾ ਹੈ ਤੇ ਕਿੱਥੇ ਲਿਆਣਾ ਹੈ? ਵਰਤਮਾਨ ਦੇ ਚ ਲਿਆਣਾ ਹੈ, ਵਰਤਮਾਨ ਦੇ ਚ। ਤੋ ਵਰਤਮਾਨ ਕੀ ਹੈ? ਅੱਜ ਦਾ ਦਿਨ ਵਰਤਮਾਨ ਹੈ? ਨਹੀਂ ਹੈ। ਵਰਤਮਾਨ ਕੇਵਲ ਇੱਕ ਦਮ ਹੈ। ਹਮ ਆਦਮੀ ਹਮ ਇੱਕ ਦਮੇ। ਗੁਰਬਾਣੀ ਅਨੁਸਾਰ, ਭਾਰਤ ਦੇ ਸੰਤ ਅਵਤਾਰਾਂ ਦੇ ਕਥਨ ਅਨੁਸਾਰ ਵਰਤਮਾਨ ਅੱਜ ਦਾ ਇਹ ਸਾਰਾ ਦਿਨ ਨਹੀਂ ਹੈ, ਇੱਕਦਮ ਵਰਤਮਾਨ ਹੈ। ਬਸ ਇਹੀ ਜ਼ਿੰਦਗੀ ਹੈ। ਜੋ ਦਮ ਅਜੇ ਆਇਆ ਹੀ ਨਹੀਂ ਮੂੰਹ ਦੇ ਵਿੱਚ, ਉਹਨੂੰ ਮੈਂ ਵਰਤ ਨਹੀਂ ਸਕਦਾ। ਜਿਹੜਾ ਦਮ ਮੇਰੇ ਮੂੰਹ ਚੋਂ ਚਲਾ ਗਿਆ ਉਹਨੂੰ ਵੀ ਮੈਂ ਵਰਤ ਨਹੀਂ ਸਕਦਾ, ਉਹ ਮੇਰੇ ਹੱਥ 'ਚ ਨਹੀਂ ਹੈ। ਵਰਤਮਾਨ ਦਾ ਮਤਲਬ ਹੈ ਜਿਹਨੂੰ ਵਰਤ ਸਕਦੇ ਹਾਂ, ਵਰਤਮਾਨ। ਇਸ ਤੋਂ ਇੱਕ ਸ਼ਬਦ ਬਣਿਆ ਹੈ ਤੇ ਵਰਤਨ, ਅਸੀਂ ਬਰਤਨ ਕਹਿੰਦੇ ਹਾਂ, ਜਿਹਨੂੰ ਵਰਤਨ ਦੇ 'ਚ ਅਸੀਂ ਲਿਆ ਸਕਦੇ ਹਾਂ। ਕਿਹੜਾ ਦਮ ਤੁਸੀਂ ਵਰਤਨ ਦੇ 'ਚ ਲਿਆ ਸਕਦੇ ਹੋ? ਜੋ ਲੰਘ ਗਿਆ ਨਹੀਂ, ਜੋ ਆਉਣ ਵਾਲਾ ਹੈ ਉਹਨੂੰ ਵਰਤਨ ਦੇ 'ਚ ਨਹੀਂ ਲਿਆ ਸਕਦੇ। ਜਿਹੜਾ ਦਮ ਮੂੰਹ ਦੇ 'ਚ ਹੈ ਇਸ ਨੂੰ ਵਰਤਨ ਦੇ 'ਚ ਲਿਆ ਸਕਦਾ। ਮਹਾਰਾਜ ਕਹਿੰਦੇ ਨੇ, ਹਮ ਆਦਮੀਆਂ ਇੱਕ ਦਮੇ ਮੌਲਤ ਮੌਤ ਨਾ ਜਾਣਾ। ਇੱਕ ਦਮ ਇਹੀ ਨਕਦ ਹੈ। ਨੰਦ ਲਾਲ ਕਹਿੰਦੇ ਨੇ, ਯਕਦਮ ਬਖੇਸ਼ ਰਾਹ ਨਾ ਬੁਰਦਮ ਕੇ ਕੀਸਤਮ ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ। ਮੈਂ ਇੱਕ ਦਮ ਦੀ ਵਿਚਾਰ ਹੀ ਨਾ ਕੀਤੀ ਵਰਤਮਾਨ ਦੀ। ਦਮ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਗੁਜ਼ਰੇ ਹੋਏ ਦਮਾਂ ਦੀ ਯਾਦ ਵਿੱਚ। ਇੱਕ ਦਮ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਆਉਣ ਵਾਲੇ ਦਮਾਂ ਦੀ ਚਿੰਤਾ 'ਚ। ਸਾਰੇ ਹੀ ਦਮ ਮੇਰੇ ਵਿਅਰਥ ਚਲੇ ਗਏ। ਰਾਏਗਾਂ ਗੁਜਸਤ। ਮਨ ਨੂੰ ਲਿਆਣਾ ਹੈ ਵਰਤਮਾਨ ਦੇ ਵਿੱਚ, ਇੱਕ ਦਮ ਦੇ ਵਿੱਚ। ਕਿਵੇਂ ਲਿਆਈਏ?
ਦੁਨੀਆ ਦੇ ਸਾਰੇ ਮਹਾਮੰਤਰ ਇੱਕ ਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਰਾਮ ਇੱਕੋ ਹੀ ਦਮ ਦੇ ਵਿੱਚ ਪੂਰਾ, ਓਮ ਇੱਕੋ ਹੀ ਦਮ ਚਾਹੀਦਾ, ਵਾਹਿਗੁਰੂ ਇੱਕੋ ਹੀ ਦਮ ਚਾਹੀਦਾ, ਅੱਲਾਹੂ ਇੱਕੋ ਹੀ ਦਮ ਦੇ ਵਿੱਚ ਪੂਰਾ ਹੋ ਗਿਆ। ਪਰਮਾਤਮਾ ਇੱਕ ਦਮ ਦੇ ਵਿੱਚ ਮਿਲਦਾ ਹੈ। ਲੰਬਾ ਚੌੜਾ ਕਾਰੋਬਾਰ ਕਰਨਾ ਬਹੁਤ ਸਮਾਂ ਚਾਹੀਦਾ ਹੈ, ਲੰਬੀ ਚੌੜੀ ਵਿਦਿਆ ਹਾਸਲ ਕਰਨੀ ਹੈ ਕਈ ਸਾਲ ਚਾਹੀਦੇ ਨੇ, ਲੰਬੀ ਯਾਤਰਾ ਕਰਨੀ ਹੈ ਕਾਫੀ ਸਮਾਂ ਚਾਹੀਦਾ ਹੈ। ਪਰਮਾਤਮਾ ਚਾਹੀਦਾ ਸਿਰਫ ਇੱਕ ਦਮ, ਇੱਕ ਦਮ ਦੇ ਵਿੱਚ ਮਿਲਦਾ। ਇਹਨੂੰ ਸਾਈਂ ਬੁੱਲੇ ਸ਼ਾਹ ਨੇ ਤੇ ਇੰਜ ਕਹਿ ਦਿੱਤਾ ਸੀ, ਬੁੱਲਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ ਇਧਰੋਂ ਲੈਣਾ। ਮਨ ਨੂੰ ਭੂਤਕਾਲ ਦੇ ਚੋਂ ਕੱਢ ਕੇ, ਭਵਿਸ਼ ਦੇ ਚੋਂ ਕੱਢ ਕੇ ਵਰਤਮਾਨ ਦੇ ਚ ਲੈਣਾ, ਤੇ ਵਰਤਮਾਨ ਕੇਵਲ ਇੱਕ ਦਮ ਹੈ। ਜੈਸੇ ਮਨ ਵਰਤਮਾਨ ਦੇ ਚ ਆ ਜਾਂਦਾ ਹੈ, ਵਰਤਮਾਨ ਭਗਵਾਨ ਦਾ ਦਵਾਰ ਹੈ, ਤਾਂ ਮਨ ਹੀ ਜੋਤ ਸਰੂਪ ਹੋ ਜਾਂਦਾ ਹੈ, ਬੂੰਦ ਹੀ ਸਾਗਰ ਹੋ ਜਾਂਦੀ ਹੈ। ਕਿਸ ਤਰ੍ਹਾਂ ਲਿਆਈਏ? ਇੱਕ ਦਮ ਦੇ ਚ ਮੰਤਰ ਪੂਰਾ ਹੋ ਜਾਂਦਾ ਹੈ। ਹੁਣ ਭਗਤ ਕਬੀਰ ਕਹਿੰਦੇ ਨੇ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ ਹੈ। ਇੱਕ ਦਮ ਦੇ ਚ ਕਿਧਰੇ ਟਿਕ ਜਾਓ, ਖੁਦਾ ਹਾਜ਼ਰ ਨਾਜ਼ਰ ਹੈ। ਵਾਹਿਗੁਰੂ ਇੱਕ ਦਮ ਦੇ ਚ ਪੂਰਾ ਹੋ ਗਿਆ, ਪਰ ਮਨ ਪੂਰੇ ਦਾ ਪੂਰਾ ਇੱਥੇ ਸੁਣੇ, ਇੱਕ ਦਮ ਦੇ ਚ ਆ ਜਾਏ, ਬਸ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ। ਪਰਮਾਤਮਾ ਇੱਕ ਦਮ ਦੇ ਚ ਮਿਲਦਾ ਹੈ। ਨਿਰਬਾਣ ਕੀਰਤਨ ਗਾਓ ਕਰਤੇ ਕਾ ਨਿਮਕ, ਸਿਮਰਤ ਜਿਤ ਛੂਟੇ ਨਿਮਕ ਇਕਦਮ। ਏਕ ਚਿਤ ਜੈ ਇੱਕ ਛਿਨ ਧਿਆਇਓ, ਇੱਕ ਕਾਲ ਫਾਸ ਕੇ ਬੀਚ ਨਾ ਆਇਓ, ਇੱਕ ਛਿਨ ਇਕਦਮ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਐ ਔਰੰਗਜ਼ੇਬ, ਤੇਰੇ ਦਮਾਂ ਦੇ ਪਿਆਲੇ ਖਾਲੀ ਨੇ, ਕੁਛ ਵੀ ਨਹੀਂ ਹੈ। ਦਮਾਂ ਦੇ ਪਿਆਲੇ ਵਿੱਚ ਪ੍ਰਭੂ ਦਾ ਨਾਮ ਭਰ ਲੈ, ਅੰਮ੍ਰਿਤ ਭਰ ਲੈ, ਪਿਆਲੇ ਤੇਰੇ ਖਾਲੀ ਨੇ, ਕੁਛ ਵੀ ਨਹੀਂ। ਕਿਤਨੇ ਦਮ ਖਾਲੀ ਚਲੇ ਜਾਂਦੇ ਨੇ, ਇੱਕ ਦਮ ਦੇ ਵਿੱਚ ਪ੍ਰਮਾਤਮਾ ਮਿਲ ਸਕਦਾ ਹੈ। ਪੂਰੀ ਇਕਾਗਰਤਾ ਹੋਵੇ, ਕਿਸ ਤਰ੍ਹਾਂ ਹੋਵੇ, ਉਸ ਇੱਕ ਦਮ ਦੇ ਵਿੱਚ ਮਹਾਮੰਤਰ ਉਚਾਰਨ ਹੋ ਜਾਂਦਾ, ਵਾਹਿਗੁਰੂ, ਇੱਕੋ ਹੀ ਦਮ, ਇੱਕੋ ਹੀ ਛਣ। ਇੱਕ ਦਫਾ ਵਾਹਿਗੁਰੂ ਆਖਦੇ ਹੀ ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਂਦਾ।
ਇਸ ਵਾਸਤੇ ਜਦ ਮਨ ਸੁਣਦਾ ਨਹੀਂ ਪਿਆ ਤੇ ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰਦੀ ਪਈ ਹੈ, ਇਸ ਤਰ੍ਹਾਂ ਕਰੋੜਾਂ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਇੱਕ ਦਫਾ ਵਾਹਿਗੁਰੂ ਆਖਣਾ ਬੜਾ ਔਖਾ ਹੈ। ਆਖਣ ਔਖਾ ਸਾਚਾ ਨਾ, ਮਨ ਪੂਰਾ ਜਾਗ ਜਾਂਦਾ ਹੈ। ਥੋੜੀ ਇਕਾਗਰਤਾ ਬਣ ਰਹੀ ਹੈ, ਪੂਰੀ ਨਹੀਂ, ਤੋ ਸ਼ਬਦ ਕੰਠ ਤੱਕ ਵਾਪਸ ਆ ਗਿਆ ਹੈ। ਧੁਨੀ ਤੋਂ ਸ਼ਬਦ ਉਠਿਆ, ਪਰਾ ਪਸੰਤੀ ਮਧਮਾ ਬਹਿ ਕਰੀ। ਅਗਰ ਮਨੁੱਖ ਦੀ ਸਰੋਤ ਗਹਿਰੀ ਹੁੰਦੀ ਜਾ ਰਹੀ ਹੈ ਤਾਂ ਪਹਿਲੇ ਸ਼ਬਦ ਵਾਪਸ ਆਏਗਾ ਕੰਠ ਤੱਕ। ਇਹਨੂੰ ਕਬੀਰ ਇੰਜ ਕਹਿੰਦੇ ਨੇ, ਉਲਟੀ ਗੰਗਾ ਜਮਨ ਮਿਲਾ। ਗੰਗਾ ਜਿੱਥੋਂ ਨਿਕਲੀ ਹੈ ਜਨਮੀ ਹੈ, ਮੈਂ ਪਲਟਾ ਕੇ ਉੱਥੇ ਲੈ ਜਾ। ਸ਼ਬਦ ਜਿੱਥੋਂ ਉੱਠਿਆ ਮੈਂ ਪਲਟਾ ਕੇ ਵਾਪਸ ਲੈ ਜਾ ਰਿਹਾ। ਬੜਾ ਔਖਾ ਹੈ। ਦਰਿਆ ਜਿਸ ਪਹਾੜ ਚੋਂ ਨਿਕਲਿਆ ਪਲਟਾ ਕੇ ਉੱਥੇ ਹੀ ਲੈ ਜਾਣਾ। ਅੱਜ ਤੱਕ ਤੇ ਸਾਇੰਸ ਇਸ ਤਰ੍ਹਾਂ ਕਰਨ ਦੇ ਸਫਲ ਨਹੀਂ ਹੋਈ। ਠੀਕ ਹੈ, ਡੈਮ ਬਣੇ ਨੇ, ਦਰਿਆਵਾਂ ਨੂੰ ਰੋਕਿਆ ਗਿਆ, ਉਹਨਾਂ ਦਾ ਰੁਖ ਮੋੜਿਆ ਗਿਆ, ਲੇਕਿਨ ਉੱਥੇ ਲੈ ਜਾਣ ਵਿੱਚ ਕਿਸੇ ਨੂੰ ਵੀ ਸਫਲਤਾ ਮਿਲੀ ਨਹੀਂ। ਜਿੱਥੋਂ ਨਿਕਲਿਆ ਦਰਿਆ ਉੱਥੇ ਹੀ ਲੈ ਜਾਈਏ। ਇਹ ਧੁਨ ਜਿੱਥੋਂ ਉੱਠੀ ਉੱਥੇ ਹੀ ਵਾਪਸ ਲੈ ਜਾਈਏ। ਜ਼ਬਾਨ ਦੇ ਰਾਹੀਂ ਧੁਨ ਬਾਹਰ ਪ੍ਰਗਟ ਹੋਈ ਹੈ, ਕੰਨਾਂ ਦੇ ਰਾਹੀਂ ਧੁਨ ਵਾਪਸ ਜਾਏਗੀ। ਵਾਪਸ ਜਾਣਾ ਹੀ ਭੁੱਲ ਗਏ, ਵਾਪਸੀ ਭੁੱਲ ਗਈ। ਸ਼ਬਦ ਦੇ ਰਾਹੀਂ ਅੰਦਰ ਆਇਆ, ਬਾਹਰ ਆਇਆ, ਸ਼ਬਦ ਦੇ ਰਾਹੀਂ ਹੁਣ ਵਾਪਸੀ ਹੋਵੇਗੀ, ਬਸ਼ਰਤੇ ਸੁਣੀਏ ਸੁਣੀਏ। ਅਗਰ ਕੋਈ ਇਤਨਾ ਗਹਿਰਾ ਸਰੋਤਾ ਹੈ ਕਿ ਉਹਦੀ ਸਰੋਤ ਕੰਠ ਤੱਕ ਪਹੁੰਚ ਗਈ ਹੈ ਮਧਮਾ, ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਵੇਗਾ, ਸਵਾਦ ਆਵੇਗਾ। ਐਸੇ ਮਨੁੱਖ ਨੂੰ ਗੁਰਬਾਣੀ ਕਹਿੰਦੀ ਏ ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਚਾਲੀ ਸਾਲ ਹੋ ਗਏ ਨੇ ਬਾਣੀ ਜਪਦਿਆਂ, ਵਾਹਿਗੁਰੂ ਜਪਦਿਆਂ, ਅਜੇ ਰਸ ਨਹੀਂ ਆਇਆ ਤਾਂ ਰਸਨਾ ਤੇ ਵੀ ਨਹੀਂ ਵਸਿਆ। ਜਿਵੇਂ ਭੋਜਨ ਦੀ ਬੁਰਕੀ ਮੂੰਹ 'ਚ ਪਾਈ, ਰਸਨਾ ਨੇ ਛੋਈ, ਰਸ ਤੇ ਆ ਗਿਆ। ਇਹ ਠੀਕ ਹੈ, ਅਜੇ ਬੁਰਕੀ ਕੰਠ ਤੋਂ ਥੱਲੇ ਨਹੀਂ ਗਈ, ਅਜੇ ਇਹ ਪਚੀ ਨਹੀਂ, ਖੂਨ ਨਹੀਂ ਬਣੀ, ਚਰਬੀ ਨਹੀਂ ਬਣੀ, ਮਾਸ ਨਹੀਂ ਬਣੀ, ਪਰ ਰਸ ਤੇ ਆ ਗਿਆ। ਰਸ ਪਹਿਲੇ ਆ ਜਾਂਦਾ ਹੈ। ਉਸੇ ਹੀ ਰਸ ਦੇ ਆਸਰੇ ਤੇ ਮਨੁੱਖ ਫਿਰ ਜਪਣਾ ਸ਼ੁਰੂ ਕਰ ਦਿੰਦਾ, ਜਪਦਾ ਰਹਿੰਦਾ ਹੈ। ਸਰੋਤ ਹੋਰ ਗਹਿਰੀ ਚਲੀ ਗਈ ਹਿਰਦੇ ਤੱਕ। ਐਸਾ ਮਨੁੱਖ ਅਨਾਹਦ ਨਾਦ ਸੁਣਨ ਲੱਗ ਪੈਂਦਾ। ਉਹ ਓੰਕਾਰ ਦੀ ਧੁਨ ਜਿਸ ਤੋਂ ਸੰਸਾਰ ਆਇਆ ਹੈ, ਉਹਨੂੰ ਸੁਣਨ ਲੱਗ ਪੈਂਦਾ।
ਅਨਾਹਦ ਦੀ ਧੁਨ ਉਹ ਸੰਗੀਤਮਈ ਹੈ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਚੇਤ ਅਚੇਤ ਮੂੜ ਮਨ ਮੇਰੇ, ਬਾਜੇ ਅਨਹਦ ਬਾਜਾ। ਆਹਤ ਬਾਜਾ, ਜੋ ਚੋਟ ਤੋਂ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਆਹਤ ਕਹਿੰਦੇ ਨੇ। ਪਰ ਅਨਾਹਦ ਜੋ ਬਿਨਾਂ ਚੋਟ ਤੋਂ ਪਰਮਾਤਮਾ ਤੋਂ ਆਇਆ ਹੈ, ਕਿਸੇ ਟਕਰਾਓ ਤੋਂ ਸ਼ਬਦ ਨਹੀਂ ਪੈਦਾ ਹੋਇਆ। ਜੋ ਸਾਡੇ ਕੰਨ ਸੁਣਦੇ ਨੇ ਟਕਰਾਓ ਤੋਂ ਜੋ ਧੁਨੀ ਪੈਦਾ ਹੁੰਦੀ ਹੈ ਉਸ ਨੂੰ ਸੁਣਦੇ ਹਾਂ। ਪਵਨ ਸਾਡੀ ਨਾਭੀ ਨਾਲ ਟਕਰਾਂਦੀ ਹੈ, ਪਰਾ ਉੱਥੋਂ ਧੁਨ ਉੱਠਦੀ ਹੈ। ਪੱਥਰ ਨਾਲ ਪੱਥਰ ਟਕਰਾਏ, ਪਿੱਤਲ ਨਾਲ ਪਿੱਤਲ, ਹਵਾ ਦਰਖਤਾਂ ਨਾਲ ਟਕਰਾਏ, ਉਹ ਜੋ ਆਵਾਜ਼ ਬਣਦੀ ਹੈ ਇਹਨੂੰ ਆਹਤ ਸ਼ਬਦ ਕਹਿੰਦੇ ਨੇ। ਅਨਾਹਤ ਸਿੱਧਾ ਪਰਮਾਤਮਾ ਤੋਂ। ਆਦ ਅਨੀਲ ਅਨਾਦ ਅਨਾਹਦ ਜੁਗ ਜੁਗ ਏਕੋ ਏਸ। ਇਹ ਜੋ ਮੈਂ ਆਪ ਨੂੰ ਸਰਵਨ ਕਰਾ ਰਿਹਾ, ਜ਼ਬਾਨ ਨਾਲ ਜਿਸ ਨੂੰ ਰਸ ਆਉਣ ਲੱਗ ਪਿਆ ਜਪਦਾ ਜਪਦੇ ਹਾਂ, ਇਹ ਕੋਈ ਹਜ਼ਾਰਾਂ 'ਚ ਇੱਕ ਅੱਧ ਹੁੰਦਾ ਹੈ। ਪਰ ਅਨਾਹਦ ਨਾਦ ਸੁਣਨ ਲੱਗ ਪਿਆ ਹੋਵੇ ਕੋਈ ਲੱਖਾਂ 'ਚ ਇੱਕ ਅੱਧ ਹੁੰਦਾ ਹੈ, ਹਜ਼ਾਰਾਂ 'ਚ ਵੀ ਨਹੀਂ ਹੁੰਦਾ। ਭੋਜਨ ਦੀ ਬੁਰਕੀ ਸਵਾਦ ਤੇ ਆ ਗਿਆ ਪਰ ਕੰਠ ਤੋਂ ਥੱਲੇ ਨਹੀਂ ਗਈ, ਅਜੇ ਪਚੀ ਨਹੀਂ, ਖੂਨ ਨਹੀਂ ਬਣੇ, ਮਾਸ ਨਹੀਂ ਬਣੇ। ਹੋਰ ਗਹਿਰਾਈ ਨਾਲ ਸੁਣ ਰਿਹਾ ਹੈ ਵਾਹਿਗੁਰੂ ਦੀ ਧੁਨ ਨੂੰ। ਤੋ ਜੈਸੇ ਧਿਆਨ ਇਸ ਦਾ ਗਹਿਰਾ ਜਾਏਗਾ, ਸ਼ਬਦ ਗਹਿਰਾ ਜਾਏਗਾ, ਅਨਾਹਦ ਨਾਦ ਸੁਣਨ ਲੱਗ ਪਏਗਾ। ਉਹ ਜੋ ਬ੍ਰਹਮੰਡ ਦੇ ਸ਼ਬਦ ਵਿਆਪਕ ਹੈ। ਠਾਕਰ ਹਮਰਾ ਸਦ ਬੋਲੰਤਾ, ਪ੍ਰਭੂ ਸਦਾ ਬੋਲ ਰਿਹਾ, ਨਿਰਾ ਬੋਲ ਹੀ ਨਹੀਂ ਰਿਹਾ, ਸਦਾ ਵੇਖਦਾ ਪਿਆ, ਸਦਾ ਸੁਣਦਾ ਵੀ ਪਿਆ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਸਦਾ ਵੇਖਦਾ ਪਿਆ, ਸਭ ਨੂੰ ਵੇਖਦਾ ਪਿਆ, ਸਦਾ ਸੁਣਦਾ ਪਿਆ, ਸਭ ਨੂੰ ਸੁਣਦਾ ਪਿਆ, ਸਦਾ ਬੋਲਦਾ ਵੀ ਪਿਆ। ਨਹੀਂ ਸੁਣਾਈ ਦੇ ਰਿਹਾ, ਅਜੇ ਮਨ ਉਸ ਇਕਾਗਰਤਾ ਦੇ ਚ ਨਹੀਂ ਆਇਆ, ਇਤਨੀ ਜਾਗਰਤੀ ਦੇ ਚ ਨਹੀਂ ਆਇਆ। ਨਹੀਂ ਦਿਖਾਈ ਦੇ ਰਿਹਾ, ਅਜੇ ਮਨ ਸੁੱਤਾ ਪਿਆ, ਮਨ ਜਾਗੇ ਤੇ ਅੱਖਾਂ ਦੀ ਸ਼ਕਤੀ ਵਧੇ। ਅਜੇ ਭੋਜਨ ਦਾ ਰਸ ਆ ਰਿਹਾ ਹੈ, ਭਜਨ ਦਾ ਨਹੀਂ। ਅਜੇ ਰੂਪ ਦਿਖਾਈ ਦੇ ਰਿਹਾ, ਉਹ ਅਰੂਪ ਜੋ ਪ੍ਰਮਾਤਮਾ ਹੈ ਉਹ ਨਹੀਂ। ਕਿਉਂ? ਜਾਗਰਤੀ ਨਹੀਂ ਹੈ, ਮਨ ਸੁੱਤਾ ਪਿਆ। ਅਗਰ ਸੁਣਨਾ ਗਹਿਰਾ ਹੋ ਗਿਆ, ਮਨ ਇਤਨਾ ਜਾਗ ਜਾਏਗਾ, ਅਨਾਹਦ ਨਾਦ ਸੁਣਾਈ ਦੇਗਾ, ਪਰਮਾਤਮਾ ਦੀ ਆਵਾਜ਼ ਸੁਣਾਈ ਦੇਗੀ ਜੋ ਸੰਗੀਤਮਈ ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ। ਬੜਾ ਜ਼ਿਕਰ ਹੈ ਗੁਰਬਾਣੀ 'ਚ।
ਅਗਰ ਇਹ ਸ਼ਬਦ ਉੱਥੇ ਚਲਾ ਗਿਆ ਜਿੱਥੋਂ ਉੱਠਿਆ, ਨਾਭੀ ਤੋਂ ਉੱਠਿਆ ਸੀ ਉੱਥੇ ਹੀ ਚਲਾ ਗਿਆ, ਨਾਫ ਪੂਰੀ ਖੁੱਲ ਜਾਏਗੀ। ਨਾਭੀ ਦੋ ਹਾਲਤਾਂ ਦੇ ਵਿੱਚ ਪੂਰੀ ਖੁੱਲਦੀ, ਇੱਕ ਆਖਰੀ ਪ੍ਰਾਣ ਜਦ ਨਿਕਲਦਾ ਹੈ ਤੇ ਮਨੁੱਖ ਦੀ ਸਰੀਰਕ ਮੌਤ ਹੋ ਜਾਂਦੀ ਹੈ। ਆਖਰੀ ਪ੍ਰਾਣ ਨਾਭੀ ਦੇ ਚ ਆਉਂਦਾ, ਜਦ ਨਿਕਲਦਾ ਹੈ ਤਾਂ ਹੱਥ ਮਰੋੜੇ ਤਨ ਕਪਏ ਸਿਆਉ ਹੋਆ ਸੇਤ। ਕੰਬਣੀ ਛਿੜ ਜਾਂਦੀ ਹੈ, ਮੁੱਠੀਆਂ ਬੰਦ ਹੁੰਦੀਆਂ ਨੇ, ਦੰਦੀਆਂ ਵੱਜਦੀਆਂ ਨੇ। ਸਿਆਣੇ ਕਹਿੰਦੇ ਨੇ ਪ੍ਰਾਣ ਨਿਕਲ ਗਿਆ, ਨਾਭੀ ਖੁੱਲ ਗਈ, ਗੰਢ ਖੁੱਲ ਗਈ। ਆਜ ਕਾਲ ਖੁਲੇ ਤੇਰੀ ਗਾਂਠੜੀ। ਸ਼ਬਦ ਦੀ ਚੋਟ ਜੈਸੇ ਵਾਪਸੀ ਨਾਭੀ ਤੇ ਲੱਗਦੀ ਹੈ, ਨਾਭ ਉਦੋਂ ਵੀ ਪੂਰੀ ਖੁੱਲਦੀ ਹੈ। ਤਨ ਤੇ ਜ਼ਿੰਦਾ ਰਹਿੰਦਾ ਹੈ, ਮਨ ਦੀ ਮੌਤ ਹੋ ਜਾਂਦੀ ਹੈ। ਮਨ ਮਰ ਕੇ ਜੋਤ ਸਰੂਪ ਹੋ ਜਾਂਦਾ ਹੈ। ਜੈਸੇ ਤਨ ਮਰ ਕੇ ਰਾਖ ਹੋ ਜਾਂਦਾ ਹੈ, ਖਾਕ ਹੋ ਜਾਂਦਾ ਹੈ, ਮਨ ਮਰ ਕੇ ਪਰਮਾਤਮਾ ਹੋ ਜਾਂਦਾ ਹੈ, ਬੂੰਦ ਸਾਗਰ ਹੋ ਜਾਂਦੀ ਹੈ। ਇਸੇ ਨੂੰ ਕਿਹਾ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਮਰ ਕੇ ਕੋਈ ਜੋਤੀ ਜੋਤ ਨਹੀਂ ਸਮਾਂਦਾ, ਜੀਵਦਿਆਂ ਜੀ ਜੋ ਜੋਤ ਦੇ ਚ ਜੋਤ ਨਹੀਂ ਹੋਇਆ ਮਰ ਕੇ ਨਹੀਂ ਆਉਂਦਾ। ਇਸ ਚੱਕਰ 'ਚ ਨਾ ਪੈਣਾ। ਜੋ ਜੀਵਦਿਆਂ ਜੀ ਪਰਮ ਜੋਤੀ ਪ੍ਰਾਪਤ ਨਹੀਂ ਹੋਈ ਤੇ ਮਰ ਕੇ ਕਿਸ ਤਰ੍ਹਾਂ ਹੋਵੇਗੀ? ਬੈਣੀ ਕਹੇ ਸੁਨੋਰੇ ਸੰਤੋ ਮਰਨ ਮੁਕਤ ਕਿਨ ਪਾਈ। ਮਨ ਦੇ ਅੰਦਰ ਹੀ ਅਨੰਤ ਜਨਮਾਂ ਦੇ ਸੰਸਕਾਰ ਤੇ ਪਾਪ ਮਨ ਹੀ ਖਤਮ ਹੋ ਗਿਆ। ਜੈਸੇ ਮਨ ਖਤਮ ਹੋਣ ਲੱਗਦਾ, ਇੱਕ ਕਾਲਖ ਜਿਹਾ ਛਾ ਜਾਂਦੀ ਹੈ। ਬਹੁਤ ਸਾਰੇ ਮਨੁੱਖ ਇੱਥੋਂ ਵਾਪਸ ਆ ਜਾਂਦੇ ਨੇ ਤੇ ਮੈਂ ਮਰਨ ਲੱਗਿਆ। ਮੈਂ ਇਸ ਤਰ੍ਹਾਂ ਦੇ ਦੇਖੇ ਨੇ। ਇੱਕ ਨੇ ਤੇ ਦਿੱਲੀ ਦੇ ਨਾਰਨੌਲ ਦੀ ਇੱਕ ਬੀਬੀ ਸੀ, ਉਹ ਆਪਣੇ ਬੱਚਿਆਂ ਨਾਲ ਪਤੀ ਨਾਲ ਆਈ, ਕਹਿਣ ਲੱਗੇ ਮੈਂ ਟੀਵੀ ਤੇ ਸੁਣ ਕੇ ਜਪ ਕਰਨ ਲੱਗੀ ਹਾਂ, ਮੈਨੂੰ ਤੇ ਆਪਣੀ ਮੌਤ ਦਿਖਾਈ ਦੇ ਹੈ, ਕਾਲਕ ਛਾ ਗਈ, ਮੈਂ ਤੇ ਮਰਨ ਲੱਗੀ ਸੀ। ਮੈਂ ਕਿਹਾ ਬੜੀ ਸੋਹਣੀ ਅਵਸਥਾ ਤੇਰੀ ਬਣਨ ਲੱਗੀ ਸੀ, ਤੂੰ ਐਵੇਂ ਘਬਰਾ ਗਈ। ਜਦ ਤਨ ਦੀ ਮੌਤ ਆਉਂਦੀ ਏ ਉਦੋਂ ਵੀ ਮਹਾਰਾਜ ਕਹਿੰਦੇ ਨੇ ਸਿਆਊ ਹੋਆ ਸੇਤ, ਇੱਕ ਕਾਲਕ ਛਾ ਜਾਂਦੀ ਹੈ। ਆਖਰੀ ਪ੍ਰਾਣ ਜਦ ਨਿਕਲਦਾ ਹੈ ਔਰ ਤਨ ਦੀ ਮੌਤ ਹੋ ਜਾਂਦੀ ਹੈ। ਮਨ ਦੀ ਮੌਤ ਜਦ ਹੁੰਦੀ ਹੈ ਉਦੋਂ ਵੀ ਇਹ ਅਵਸਥਾ ਬਣਦੀ ਹੈ, ਮਨੁੱਖ ਡਰ ਜਾਂਦਾ ਹੈ। ਉਸ ਹਾਲਤ ਵਿੱਚ ਜ਼ਮੀਨ ਦੀ ਗ੍ਰੈਵਿਟੇਸ਼ਨ ਵੀ ਘਟ ਜਾਂਦੀ ਹੈ। ਹੋ ਸਕਦਾ ਮਨੁੱਖ ਦੋ ਚਾਰ ਫੁੱਟ ਜ਼ਮੀਨ ਤੋਂ ਉੱਚਾ ਵੀ ਉੱਠ ਜਾਏ। ਦੂਰ ਕਿਉਂ ਜਾਓ, ਇੱਥੇ ਬੰਬੇ 'ਚ ਹੀ ਥੋੜ੍ਹੇ ਦਿਨ ਪਹਿਲੇ ਹੀ ਹਾਦਸਾ ਹੋਇਆ।
ਭਾਈ ਜੋਗਾ ਸਿੰਘ ਗੁਰਦੁਆਰੇ ਮੈਂ ਕਥਾ ਕਰ ਰਿਹਾ ਸੀ, ਇਹ ਸਾਰੇ ਰਾਗੀ ਸਿੰਘ ਮੇਰੇ ਕੋਲ ਬੈਠੇ ਜੋ ਤਿੰਨ ਚਾਰ ਜਥੇ ਗਏ। ਰੋਂਦੀ ਹੋਈ ਇੱਕ ਬੀਬੀ ਆਈ, ਐ ਮਨਜੀਤ ਕੌਰ ਲੈ ਕੇ ਆਈ ਜੋ ਤੁਹਾਨੂੰ ਕਥਾ ਸੁਣਾ ਕੇ ਗਈ। ਉਹ ਕਹਿਣ ਲੱਗੀ, ਗਿਆਨੀ ਜੀ ਮੇਰਾ ਤੇ ਘਰ ਦੇ ਚ ਰਹਿਣਾ ਔਖਾ ਹੋ ਗਿਆ, ਪਤੀ ਕਹਿੰਦਾ ਭੂਤਣੀ ਹੈ, ਸੱਸ ਵੀ ਕਹਿੰਦੀ ਹੈ ਭੂਤਣੀ ਹੈ, ਬੱਚੇ ਵੀ ਡਰ ਗਏ ਨੇ। ਮੈਂ ਕਿਹਾ ਕਿਉਂ? ਕਿਧਰੇ ਜ਼ਮੀਨ ਤੋਂ ਉੱਚੀ ਉੱਠ ਗਈ ਸੀ ਦੋ ਚਾਰ ਫੁੱਟ, ਜਪਦਿਆਂ ਜਪਦਿਆਂ ਟਿਕਾਊ ਹੋ ਗਿਆ, ਜ਼ਮੀਨ ਦੀ ਗ੍ਰੈਵਿਟੇਸ਼ਨ ਘਟ ਜਾਂਦੀ ਹੈ। ਜੈਸੇ ਪ੍ਰੈਸ਼ਰ ਦਾ ਮਾਰਿਆ ਹੋਇਆ ਫੁਆਰੇ ਦਾ ਪਾਣੀ ਉੱਪਰ ਉੱਠਦਾ ਹੈ, ਜ਼ਮੀਨ ਦੀ ਖਿੱਚ ਦਾ ਮਾਰਿਆ ਹੋਇਆ ਫਿਰ ਥੱਲੇ ਆਉਂਦਾ ਹੈ। ਜ਼ਮੀਨ ਮਨ ਨੂੰ ਵੀ ਥੱਲੇ ਖਿੱਚਦੀ ਹੈ। ਅਗਰ ਸੋਨੇ ਨੇ, ਧਨ ਨੇ, ਰੂਪ ਨੇ ਮਨ ਨੂੰ ਗਿਰਾਇਆ ਹੈ, ਸਭ ਜ਼ਮੀਨ ਦਾ ਹਿੱਸਾ ਨੇ। ਨਾਮ ਜਪਦਿਆਂ ਜਦ ਇਸ ਰੂਪ ਰੰਗ ਦੀ ਪਕੜ, ਧਨ ਸੰਪਦਾ ਦੀ ਪਕੜ, ਪਰਿਵਾਰ ਦੀ ਪਕੜ ਨਹੀਂ ਰਹਿੰਦੀ, ਕਹਿੰਦੇ ਨੇ ਜ਼ਮੀਨ ਲਈ ਇਸ ਸਰੀਰ ਨੂੰ ਵੀ ਖਿੱਚ ਕੇ ਰੱਖਣਾ ਔਖਾ ਹੋ ਜਾਂਦਾ ਹੈ। ਮਨੁੱਖ ਦੋ ਚਾਰ ਫੁੱਟ ਉੱਚਾ ਉੱਠ ਜਾਂਦਾ ਹੈ, ਬੇਸ਼ਤਰ ਇਸ ਤਰ੍ਹਾਂ ਦੇ ਹੋਏ ਨੇ। ਉਹ ਮੈਨੂੰ ਕਹਿਣ ਲੱਗੇ, ਮੇਰੇ ਪਰਿਵਾਰ ਨੂੰ ਸਮਝਾਓ ਮੈਂ ਭੂਤਣੀ ਨਹੀਂ ਹਾਂ। ਇਹ ਘਟਨਾ ਮੈਂ ਕਈ ਜਗ੍ਹਾ ਦੇਖੀ ਹੈ ਨਾ, ਜ਼ਮੀਨ ਖਿੱਚਦੀ ਨਹੀਂ ਹੈ। ਸੁਰਤ ਇਤਨੀ ਉੱਚੀ ਹੋ ਗਈ ਹੈ, ਜ਼ਮੀਨ ਨਹੀਂ ਖਿੱਚਦੀ। ਉਹਦਾ ਅਸਰ ਥੋੜ੍ਹਾ ਜਿਹਾ ਤਨ ਤੇ ਵੀ ਪੈ ਜਾਂਦਾ ਹੈ, ਤਨ ਉੱਪਰ ਉੱਠ ਜਾਂਦਾ, ਵਜ਼ਨ ਘਟ ਜਾਂਦਾ ਹੈ, ਜ਼ਮੀਨ ਨਹੀਂ ਖਿੱਚਦੀ। ਬਹੁਤ ਸਾਰੀ ਥਾਵਾਂ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟੀਆਂ ਨੇ। ਮੈਂ ਮੁਖਤਸਰ ਅਰਜ਼ ਕਰਾਂ, ਅਭਿਆਸੀ ਮਨੁੱਖ ਉਹਨਾਂ ਦੀ ਅਨੁਭਵ ਦੇ 'ਚ ਇਹ ਗੱਲ ਆਉਂਦੀ ਹੈ। ਜੈਸੇ ਇਹ ਧੁਨ ਧੁਨੀ ਨਾਲ ਟਕਰਾਂਦੀ ਹੈ, ਮਨ ਦੀ ਮੌਤ ਹੋ ਜਾਂਦੀ ਹੈ, ਕਾਲਖ ਛਾਂਦੀ ਹੈ, ਮਨ ਦੀ ਮੌਤ ਹੋ ਜਾਂਦੀ ਹੈ। ਮਨ ਮਰ ਕੇ ਜੋਤ ਸਰੂਪ ਹੋ ਜਾਂਦਾ ਹੈ, ਮਨੁੱਖ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ। ਐਲਾਨੀਆ ਕਬੀਰ ਕਹਿ ਰਹੇ ਨੇ, ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨਕਤੇ ਨ ਜਾਈ। ਸੱਚ ਤੋਂ ਮੈਂ ਆਇਆ ਸੀ, ਹੁਣ ਮੈਂ ਸੱਚ ਹੋ ਗਿਆ, ਸੱਚ ਦਾ ਰੂਪ ਹੋ ਗਿਆ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਹਰੀ ਹੈ। ਤੋ ਮੈਂ ਅਰਜ਼ ਕਰਾਂ, ਮੰਦਰ ਦੇ ਚ ਗਿਆ ਹੋਇਆ ਉਸ ਮਨੁੱਖ ਦਾ ਹੀ ਸਫਲ ਜਿਸ ਦਾ ਜੀਵਨ ਹਰੀ ਮੰਦਰ ਬਣ ਗਿਆ। ਮਸਜਿਦ ਵਿੱਚ ਗਿਆ ਹੋਇਆ ਉਸੇ ਦਾ ਹੀ ਸਫਲ ਜਿਹਦੀ ਜ਼ਿੰਦਗੀ ਖਾਨਾ ਖੁਦਾ ਬਣ ਗਈ ਹੈ। ਨਾਮਦੇਵ ਕਹਿ ਰਹੇ ਨੇ, ਦੇਹੀ ਮਸਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ। ਮੈਨੂੰ ਇੱਟਾਂ ਦੀ ਮਸਜਿਦ ਦੇ ਜਾਣ ਦੀ ਲੋੜ ਨਹੀਂ, ਦੇਹੀ ਮਸਜਿਦ ਬਣ ਗਈ ਹੈ। ਮਨ ਮੌਲਵੀ ਹੋ ਗਿਆ, ਅੱਠੇ ਪਹਿਰ ਨਮਾਜ਼ ਪਈ ਚੱਲਦੀ ਹੈ।
ਹੁਣ ਮੇਰਾ ਤਨ ਹੀ ਖਾਨਾ ਖੁਦਾ ਬਣ ਗਿਆ। ਭਗਤ ਪੀਪਾ ਜੀ ਕਹਿੰਦੇ ਨੇ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਇਹ ਮੇਰੀ ਕਾਇਆ ਹੀ ਦੇਵਲ ਬਣ ਗਈ ਹੈ, ਦੇਵਤਾ ਪ੍ਰਗਟ ਹੋ ਗਿਆ। ਇਹ ਕਾਇਆ ਹੀ ਹਰੀ ਮੰਦਰ ਬਣ ਗਈ ਹੈ। ਹਰੀ ਮੰਦਰ ਇਹੋ ਸਰੀਰ ਹੈ, ਤਿਸ ਵਿੱਚ ਸੱਚੇ ਕਾ ਵਾਸਾ। ਗੁਰਦੁਆਰੇ ਗਿਆ ਹੋਇਆ ਉਸੇ ਦਾ ਹੀ ਸਫਲ, ਜੋ ਸਵੈਮ ਗੁਰੂ ਦਾ ਰੂਪ ਹੋ ਗਿਆ। ਤੇ ਗੁਰੂ ਨੂੰ ਵੀ ਮਾਣ ਨਾਲ ਆਖਣਾ ਪਵੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਹੋਰ ਗੁਰਦੁਆਰੇ ਆਉਣ ਦਾ ਮਤਲਬ ਕੀ ਹੈ? ਗੁਰਦੁਆਰੇ ਆਇਆ ਹੋਇਆ ਉਸ ਦਾ ਸਫਲ, ਜੋ ਸਵੈਮ ਗੁਰੂ ਦਾ ਰੂਪ ਹੋ ਗਿਆ। ਮੰਦਰ ਵਿੱਚ ਗਿਆ ਹੋਇਆ ਉਸੇ ਦਾ ਸਫਲ, ਜਿਹਦੀ ਜ਼ਿੰਦਗੀ ਹਰੀ ਮੰਦਰ ਬਣ ਗਈ ਹੈ, ਹਰੀ ਪ੍ਰਗਟ ਹੋ ਗਿਆ। ਭਗਤ ਪੀਪਾ ਜੀ ਕਹਿ ਰਹੇ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਐਸਾ ਕਹਿੰਦੇ, ਮਸਜਿਦ ਵਿੱਚ ਗਿਆ ਹੋਇਆ ਉਸੇ ਦਾ ਹੀ ਸਫਲ, ਜਿਹਦਾ ਜੀਵਨ ਖਾਨਾ ਖੁਦਾ ਬਣ ਗਿਆ। ਆਇਆ ਸੀ ਖੁਦਾ ਤੋਂ, ਖੁਦਾ ਹੋ ਗਿਆ। ਆਇਆ ਸੀ ਪਰਮਾਤਮਾ ਤੋਂ, ਪਰਮਾਤਮਾ ਹੋ ਗਿਆ। ਇਹ ਬੂੰਦ ਨਿਕਲੀ ਤੇ ਸਮੁੰਦਰ ਤੋਂ ਸੀ, ਭਾਪ ਬਣ ਕੇ ਬਰਸ ਬਰਖਾ ਹੋਈ ਪਹਾੜਾਂ ਤੇ, ਲੰਬੀ ਯਾਤਰਾ ਅੱਜ ਸਾਗਰ ਦੇ ਚ ਲੀਨ ਹੋ ਗਈ, ਸਾਗਰ ਹੋ ਗਈ। ਅਨੰਤ ਜਨਮਾਂ ਤੋਂ ਅਸੀਂ ਯਾਤਰਾ ਦੇ ਚਾਂ। ਯਾਤਰਾ ਕਦੋਂ ਸਫਲ ਹੁੰਦੀ ਏ? ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਸਮੂਹ ਬ੍ਰਹਿਮੰਡ ਚੱਲ ਰਿਹਾ, ਇਸ ਬ੍ਰਹਿਮੰਡ ਵਿੱਚ ਅਸੀਂ ਪਸ਼ੂਆਂ ਨਾਲੋਂ ਅੱਗੇ ਹਾਂ, ਪਸ਼ੂ ਬਨਸਪਤੀ ਨਾਲੋਂ ਅੱਗੇ ਨੇ, ਬਨਸਪਤੀ ਪੱਥਰਾਂ ਨਾਲੋਂ ਅੱਗੇ ਹੈ, ਤੇ ਅਸੀਂ ਇੰਜ ਕਹੀਏ ਪੱਥਰ ਬਨਸਪਤੀ ਪਸ਼ੂਆਂ ਤੋਂ ਅਸੀਂ ਅੱਗੇ ਹਾਂ। ਹੁਣ ਇੱਕ ਕਦਮ ਅੱਗੇ ਗਏ ਤੇ ਪਰਮਾਤਮਾ ਹੋ ਜਾਵਾਂਗੇ, ਮੰਜ਼ਿਲ ਤੇ ਪਹੁੰਚੋ। ਮਹਾਰਾਜ ਕਹਿੰਦੇ ਵੀ ਨੇ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਪੱਥਰ ਹੋਣਾ ਵੀ ਪਰਦੇਸ ਸੀ, ਬਨਸਪਤੀ ਹੋਣਾ ਵੀ ਪਰਦੇਸ ਸੀ, ਪਸ਼ੂ ਪੰਛੀ ਹੋਣਾ ਵੀ ਪਰਦੇਸ ਸੀ, ਮਨੁੱਖ ਹੋਣਾ ਵੀ ਪਰਦੇਸ ਹੈ। ਦੇਸ ਹੈ ਜਿਤਨੇ ਚਿਰ ਤੱਕ ਤੂੰ ਪਰਮਾਤਮਾ ਨਹੀਂ ਹੋ ਜਾਂਦਾ। ਪਰਮਾਤਮਾ ਹੋਣਾ ਹੀ ਤੇਰਾ ਦੇਸ ਹੈ, ਪਰਮਾਤਮਾ ਵਿੱਚ ਲੀਨ ਹੋਣਾ ਤੇਰਾ ਦੇਸ ਹੈ। ਸਤਿਗੁਰ ਰਹਿਮਤ ਕਰਨ। ਇਹ ਜਪ ਅੰਮ੍ਰਿਤ ਵੇਲੇ ਕਰਿਆ ਕਰੋ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਗੁਰੂ ਰਾਮਦਾਸ ਜੀ ਕਹਿੰਦੇ ਨੇ ਬੜੀ ਬਰਕਤ ਹੈ ਔਰ ਵੱਧਦਾ ਜਾਏਗਾ। ਸਾਰੇ ਇੰਦਰੀਆਂ ਦੇ ਰਸ ਰੋਜ਼-ਰੋਜ਼ ਘਟਦੇ ਨੇ। ਇੱਕ ਚੀਜ਼ ਖਾਧੀ ਏ, ਬੜਾ ਸਵਾਦ ਆਇਆ, ਸ਼ਾਮੀ ਫਿਰ ਉਹ ਸੀ, ਥੋੜਾ ਸਵਾਦ ਘਟ ਗਿਆ, ਦੂਜੇ ਦਿਨ ਫਿਰ ਉਹ, ਤੀਜੇ ਦਿਨ ਫਿਰ ਉਹ, ਚੌਥੇ ਪੰਜਵੇਂ ਦਿਨ ਫਿਰ ਉਹ, ਤਾਂ ਮੂੰਹੋਂ ਪੈ ਜਾਂਦੀ ਹੈ, ਬੰਦਾ ਪਰੇ ਸੁੱਟਦਾ ਹੈ। ਹੁਣ ਪਹਿਲੇ ਦਿਨ ਬੜਾ ਸਵਾਦ ਹੋਇਆ, ਹੁਣ ਕਿਉਂ ਨਹੀਂ? ਹਰ ਚੀਜ਼ ਦਾ ਸਵਾਦ ਰੈਪੀਟੇਸ਼ਨ ਨਾਲ ਘਟ ਜਾਂਦਾ ਹੈ, ਪੁਨਰੁਕਤੀ ਨਾਲ ਘਟ ਜਾਂਦਾ ਹੈ। ਜੈਸੇ ਤੁਹਾਨੂੰ ਕੋਈ ਕਵਿਤਾ ਸੁਣਾਏ ਤੇ ਬੜਾ ਰਸ ਆ ਜਾਏ, ਤੇ ਕਵੀ ਸੋਚੇ ਸਾਰਿਆਂ ਨੂੰ ਰਸ ਆਇਆ, ਚਲੋ ਇਹ ਕਵਿਤਾ ਮੈਂ ਫਿਰ ਸੁਣਾਉਣਾ, ਦੁਬਾਰਾ ਸੁਣਾਉਣ ਨਾਲ ਅੱਧਾ ਰਸ ਖੋ ਗਿਆ। ਤੇ ਉਹ ਜ਼ਿੱਦ ਕਰੇ ਹੁਣ ਮੈਂ ਫਿਰ ਸੁਣਾਉਣਾ ਤੀਜੀ ਦਫਾ, ਤਾਂ ਥੋੜਾ ਜਿਹਾ ਹੀ ਰਸ ਰਹਿ ਗਿਆ। ਜੇ ਹੁਣ ਆਖੇ ਮੈਂ ਚੌਥੀ ਦਫਾ ਤੁਹਾਨੂੰ ਸੁਣਾਉਣ ਲੱਗਾ, ਸਾਰਾ ਹੀ ਰਸ ਖੋ ਗਿਆ। ਤੇ ਜੇ ਉਹ ਆਖੇ ਹੁਣ ਮੈਂ ਪੰਜਵੀਂ ਦਫਾ ਤੁਹਾਨੂੰ ਸੁਣਾਉਣ ਲੱਗਾ, ਸਰੋਤੇ ਕਹਿਣਗੇ ਦੀਵਾਰਾਂ ਨੂੰ ਸੁਣਾ ਸੀ ਚਲੇ, ਪਹਿਲੇ ਇਤਨਾ ਰਸ ਆਇਆ ਹੁਣ ਕਿਉਂ ਨਹੀਂ? ਕਿਸੇ ਵੀ ਰਸ ਨੂੰ ਬਾਰ-ਬਾਰ ਪੁਨਰੁਕਤ ਕਰੋ, ਰਿਪੀਟ ਕਰੋ, ਰਸ ਘਟਦਾ ਜਾਂਦਾ ਹੈ, ਘਟਦਾ ਜਾਂਦਾ ਹੈ। ਇੱਕੋ ਵਾਹਿਗੁਰੂ ਦੀ ਧੁਨ ਹੈ, ਗੁਰੂ ਦੀ ਬਾਣੀ ਹੈ। ਜੇ ਕਿਧਰੇ ਮਨ ਜਾਗ ਜਾਏ ਤੋ ਰਸ ਵੱਧਦਾ ਹੀ ਜਾਏਗਾ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ। ਵੱਧਦਾ ਹੀ ਜਾਏਗਾ, ਵੱਧਦਾ ਹੀ ਜਾਏਗਾ। ਇੱਕੋ ਹੀ ਰਸ ਹੈ ਜੋ ਅਸੀਮ ਹੈ, ਵੱਧਦਾ ਹੀ ਜਾਏਗਾ, ਵੱਧਦਾ ਹੀ ਜਾਏਗਾ। ਇੱਕੋ ਹੀ ਆਨੰਦ ਹੈ ਜੋ ਅਸੀਮ ਹੈ, ਵੱਧਦਾ ਹੀ ਜਾਏਗਾ, ਵੱਧਦਾ ਹੀ ਜਾਏਗਾ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਪਰ ਜਪਣ ਦਾ ਮੈਂ ਫਿਰ ਅਰਜ਼ ਕਰਾਂ ਜੋ ਸਤਿਗੁਰੂ ਢੰਗ ਕਹਿੰਦੇ ਨੇ, ਗਾਵੀਏ ਸੁਣੀਏ, ਸਰਵਨਨ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ। ਧੁਨ ਦੇ ਚ ਧਿਆਨ ਜੋੜਨੇ, ਵਾਹਿਗੁਰੂ ਦੀ ਧੁਨੀ ਅਲਾਪਣੀ, ਇਸ ਨੂੰ ਸੁਣਨਾ ਹੈ। ਮਨ ਸੁਣਦਾ ਨਹੀਂ, ਜ਼ਬਾਨ ਅਲਾਪਤ ਕਰਨ ਤੇ ਤੇ ਰਾਜ਼ੀ ਹੋ ਜਾਂਦੀ, ਕਰ ਲੈਂਦੇ ਆ, ਮਨ ਸੁਣਨ ਨੂੰ ਰਾਜ਼ੀ ਨਹੀਂ ਆਉਂਦਾ। ਤੋ ਮਨ ਦੀ ਜਾਗਰਤੀ ਨਹੀਂ ਵੱਧਦੀ। ਸੁਣੇ ਤਾਂ ਹੀ ਜਾਗੇ ਨਾ। ਸੁੱਤੇ ਨੂੰ ਕਿਸ ਤਰ੍ਹਾਂ ਜਗਾਓਗੇ? ਖੜਾਕ ਨਾਲ, ਆਵਾਜ਼ ਨਾਲ। ਸੁੱਤਾ ਹੋਇਆ ਮਨ ਵੀ ਵਾਹਿਗੁਰੂ ਸ਼ਬਦ ਦੀ ਧੁਨੀ ਨਾਲ ਜਾਗਦਾ ਅਗਰ ਮਨ ਸੁਣੇ। ਇਹਦਾ ਜੋ ਇੱਕ ਭਾਗ ਜਾਗਿਆ ਹੋਇਆ ਅਗਰ ਇਹ ਸੁਣੇ, ਇਹਦੇ ਸਾਰੇ ਭਾਗ ਜਾਗ ਸਕਦੇ ਨੇ, ਪੂਰਾ ਜਾਗ ਸਕਦਾ। ਪੂਰੇ ਜਾਗੇ ਨੂੰ ਕਹਿੰਦੇ ਨੇ ਪੂਰਨ ਪੁਰਖ। ਤੇ ਪੂਰਨ ਪੁਰਖ ਪਰਮਾਤਮਾ ਜੈਸਾ ਹੁੰਦਾ ਹੈ, ਕਿਉਂਕਿ ਪਰਮਾਤਮਾ ਪੂਰਾ ਜਾਗਿਆ ਹੈ। ਸਤਿਗੁਰੂ ਜਾਗਤਾ ਹੈ ਦੇਵ।
Gyan Da Sagar, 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 Gyan Da Sagar.